ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਪਿੰਦਰ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਦੋਸਤੋ ਤੇ ਵਿਕਰੀ ਵਾਲੇ ਪਸ਼ੂ ਆ, ਇਸ ਘਰੇ ਆਉਂਦੇ ਰਹਿੰਦੇ ਆ। ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 3 ਵਹਿੜਾਂ ਦਿਖਾ ਦਾਂਗੇ ਤੇ ਇੱਕ ਮੱਝ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਸੋ ਵਹਿੜਾਂ ਵੀ ਪੁੱਛ ਲਾਂਗੇ, ਪੂਰੀ ਡਿਟੇਲ ਲੈ ਲਾਂਗੇ ਦੋਸਤੋ, ਕੱਚਾ ਪਸ਼ੂ ਆ, ਕਿੰਨੇ ਟਾਈਮ ਦਾ ਸੋਇਆ, ਪੂਰੀ ਓਵਰਆਲ ਜਿੰਨੀ ਡਿਟੇਲ ਆ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜੂਗੀ। ਅੱਜ 10 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ 11 ਵਜੇ ਦਾ ਸਮਾਂ ਹੈਗਾ। ਸੋ ਜਿੰਨੇ ਵੀ ਨਗ ਦਿਖਾਵਾਂਗੇ ਤੁਹਾਨੂੰ ਦੋਸਤੋ ਬਿਲਕੁਲ ਤਸੱਲੀ ਆ, ਗੱਭਣ ਪਸ਼ੂ ਦੀ ਤਿੱਪ ਕੇ ਸੋਏ ਸਵਾਏ ਪਸ਼ੂ ਨੂੰ 2 ਟਾਈਮ ਚੁਆਈ ਕਰਕੇ ਤਸੱਲੀ ਕਰ ਲਿਓ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਪਿੰਦਰ ਦੇ ਨਾਲ, ਪੁੱਛ ਲੈਂਦੇ ਹਾਂ ਕੀ ਇਨਫੋਰਮੇਸ਼ਨ, ਕੀ ਭਾਅ ਪੜਤਾ, ਕੀ ਰੇਟ ਰਹੂਗਾ। ਸੋ ਐਨੀਮਲ ਜਿਹੜੇ ਦੋਸਤੋ ਪਹਿਲਾਂ ਜ਼ਿਕਰ ਕਰਤਾ ਵੀ ਆਉਂਦੇ ਰਹਿੰਦੇ ਇਸ ਘਰੇ, ਠੀਕ ਆ। ਸੋ ਜਿਸ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਆਪਣਾ ਹੱਕ ਸਮਝ ਕੇ ਤਸੱਲੀ ਆ, ਜਿਸ ਥਾਂ ਤੋਂ ਵੀ ਆਪਾਂ ਵੀਡੀਓ ਬਣਾ ਰਹੇ ਹਾਂ, ਵੀਡੀਓ ਪਾ ਰਹੇ ਹਾਂ, ਆਪਣੀ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਪਿੰਦਰ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕਾਇਮ ਸਿਹਤਾਂ?
ਚੜ੍ਹਦੀ ਕਲਾ।
ਠੀਕ ਆ। ਪਿੰਦਰ ਵੀਰ, ਉਦੋਂ ਪਸ਼ੂ ਆਪਾਂ ਪਾਏ ਸੀ, ਵਹਿੜਾਂ ਕਾਫੀ ਹੈਗੀਆਂ ਸੀ, 3-4 ਉਦੋਂ ਸੇਲ ਹੋ ਗਈਆਂ ਸੀ।
ਹਾਂਜੀ ਹਾਂਜੀ, ਸਾਰੀਆਂ।
ਠੀਕ ਆ। ਤੇ ਅੱਜ ਆਪਣੇ ਕੋਲ 3 ਵਹਿੜਾਂ ਦਿਖਾ ਦਾਂਗੇ ਤੇ ਇੱਕ ਮੱਝ ਹੈ, ਬਿਲਕੁਲ ਸੂਈ ਮੱਝ ਆ, ਠੀਕ ਹੈ ਜੀ। ਇਹ ਉਦੋਂ ਮੈਨੂੰ ਲੱਗਦਾ ਵੀ ਗੱਭਣ ਸੀਗੀ।
ਹਾਂਜੀ ਹਾਂਜੀ। ਉਹ ਤਾਂ ਗੱਭਣ ਦਾ ਕਰਕੇ ਫਿਰ ਤੁਹਾਨੂੰ ਪਤਾ ਗੱਭਣ ਦਾ ਘੱਟ ਗਾਹਕ ਆਉਂਦਾ ਵਾ ਤੇ ਸੂਇਆ ਸਵਾਇਆ ਹਰ ਕੋਈ ਪਸ਼ੂ ਮੰਗਦਾ ਵਾ।
ਬਿਲਕੁਲ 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 ਬਿਲਕੁਲ।
ਸਾਰੇ ਭੈਣ ਭਰਾ ਆਂਦੇ ਸੂ ਲੈਣ ਦੋ ਫਿਰ ਲੈ ਜਾਂਗੇ।
ਠੀਕ ਆ, ਠੀਕ ਆ ਜੀ।
ਆਇਆ ਸੀ 4-5 ਫੋਨ ਆਇਆ ਸੀ ਬੰਦਿਆਂ ਦੇ ਤੇ ਆਂਦੇ ਸੂ ਲੈਣ ਦੋ ਤੇ ਫਿਰ ਸਾਨੂੰ ਫੋਨ ਲਾ ਦਿਓ।
ਤੇ ਗਾਵਾਂ ਸਾਰੀਆਂ ਸੂਈਆਂ ਹੀ ਆ?
ਨਹੀਂ, ਗਾਵਾਂ ਗੱਭਣਾ ਸ਼ਾਹ ਜੀ।
ਤਿੰਨੇ ਗਾਵਾਂ ਗੱਭਣ?
ਹਾਂਜੀ ਹਾਂਜੀ।
ਠੀਕ ਆ। ਪਹਿਲੇ ਨੰਬਰ ਤੋਂ ਦੋਸਤੋ ਆਪਾਂ ਸਟਾਰਟ ਕਰ ਲੈਂਦੇ ਆ। ਇਹ ਮੱਝ ਜਿਹੜੀ ਆਪਾਂ ਤੁਹਾਨੂੰ ਅੱਜ ਤੋਂ 3 ਕੁ ਦਿਨ ਪਹਿਲਾਂ ਵੀ ਦਿਖਾਈ ਸੀਗੀ, ਗੱਭਣ ਸੀ, ਠੀਕ ਆ ਜੀ। ਸੋ ਬਹੁਤੇ ਵੀਰਾਂ ਦਾ ਇੱਕ ਖਿਆਲ ਹੁੰਦਾ ਵੀ ਜੇਕਰ ਪਸ਼ੂ ਸੂਪੇ ਤਸੱਲੀ ਕਰ ਲਈਏ, ਠੀਕ ਆ ਜੀ, ਚੁਵਾਈ ਕਰਕੇ ਤੇ ਜੇਰ ਪ੍ਰੋਪਰ ਪੈ ਜੇ। ਇਹ ਚੀਜ਼ਾਂ ਮਾਇਨੇ ਰੱਖਦੀਆਂ ਨੇ ਦੋਸਤੋ, ਜਦੋਂ ਪਸ਼ੂ ਬਿਲਕੁਲ ਜੇਰ ਪ੍ਰੋਪਰ ਪਾ ਗਿਆ ਹੋਵੇ ਤੇ ਬਿਲਕੁਲ ਬੱਚਾ ਸਹੀ ਸਲਾਮਤ ਹੋਵੇ ਥੱਲੇ, ਤੇ ਸੌਦਾ ਕਰਨਾ ਜਿਹੜਾ ਸੁਖਾਲਾ ਹੋ ਜਾਂਦਾ, ਸੌਖਾ ਹੋ ਜਾਂਦਾ। ਤੇ ਪਿੰਦਰ ਵੀਰ, ਸੂਆ ਕਿੰਨਵਾਂ ਸੂਈ ਏ?
ਸੂਆ ਸ਼ਾਹ ਜੀ ਦੂਜਾ ਸੂਈ ਹੈ।
ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਅੱਜ ਭਲਕ?
ਇਹ ਸਵੇਰੇ ਸੂਈ ਆ ਕੋਈ ਮਾਰਨਿੰਗ 5 ਵਜੇ।
ਅੱਜ ਮਾਰਨਿੰਗ। ਜੇਰ ਕਦੋਂ ਕੁ ਪੈ ਗਈ?
ਪ੍ਰੋਪਰ ਪਾਤੀ ਆ 8-9 ਵਜੇ।
8-9 ਵਜੇ, ਠੀਕ ਹੈ।
ਹਾਂਜੀ।
8-9 ਵਜੇ ਜਿਹੜੀ ਆ ਦੋਸਤੋ ਜੇਰ ਪ੍ਰੋਪਰ ਪੈ ਗਈ ਆ। ਸੋ ਆਹ ਥਣ ਕੁਆਲਿਟੀ ਜੇ। ਬੱਚਾ ਥੱਲੇ ਕੀ ਜੀ?
ਮੇਲ ਕਾਫ ਆ।
ਕੱਟਾ ਥੱਲੇ, ਠੀਕ ਆ ਜੀ। ਮੇਲ ਕਾਫ ਆ ਥੱਲੇ ਕੱਟਾ। ਤੇ ਆਹ ਜਿਹੜਾ ਥਣ ਦੇ ਵਾ, ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਸੋ ਮੱਝ ਪੂਰੀ ਜਿਹੜੀ ਦੋਸਤੋ ਫਿਲਹਾਲ ਪਸ਼ੂ ਸੂ ਦੇ ਵਿੱਚ ਆ, ਕਿਉਂਕਿ ਅੱਜ ਮਾਰਨਿੰਗ 10 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ 10 ਨੂੰ ਹੀ ਸੋਇਆ ਅੱਜ ਮਾਰਨਿੰਗ, ਜੇਰ ਪੈ ਗਈ ਆ। ਬਾਕੀ ਆ ਕੱਟਾ ਤੁਸੀਂ ਆ ਵੀਡੀਓ ਦੇ ਵਿੱਚ ਵੇਖ ਲਓ, ਗਿੱਲਾ ਨਾੜੂ ਆ। ਤੇ ਠੀਕ ਆ ਜੀ, ਠੀਕ ਆ। ਪਿੰਦਰ ਵੀਰ ਜੀ ਖੋਲ ਕੇ ਦਿਖਾਈਏ। ਸੂਆ ਦੂਜਾ। ਬਾਕੀ ਦੋਸਤੋ ਬੌਲੇ ਤੇ ਬਿਲਕੁਲ ਪ੍ਰੈਜ਼ੈਂਟ ਟਾਈਮ ਹੁਣ ਰਾਈਟ ਨਾਓ ਜਿਹੜਾ ਬੌਲੇ ਤੇ ਚੱਲਦੀ ਪਈ ਆ।
ਇੱਕ ਚਵਾਈ ਹੋਈ ਜੇ ਸਵੇਰੇ।
ਸੋ ਇੱਕ ਚਵਾਈ ਕਿੰਨਾ ਕੁ ਬੌਲਾ ਵੀ ਕੱਢਿਆ ਜੀ?
2.5-3 ਕਿੱਲੋ ਚੋਈ ਹੈ।
2.5-3 ਕਿਲੋ ਜੀ, ਠੀਕ ਆ,
ਹਾਂਜੀ ਹਾਂਜੀ। ਬਾਕੀ ਸਾਫ ਨਹੀਂ ਕੀਤੀ ਮੈਂ, ਸਾਰੇ ਥੱਲੇ ਹੀ ਹੈ ਜੀ। ਇਹ ਵੀ
ਠੀਕ।
ਠੀਕ ਆ ਜੀ, 2.5-3 ਕਿਲੋ ਜਿਹੜਾ ਦੋਸਤੋ ਬੌਲੇ ਦੀ ਚਵਾਈ ਹੋਈ ਹੈ ਬੌਲੇ ਵਿੱਚ ਸੀ। ਤੇ ਵੈਸੇ ਚੰਗੀ ਨਿਕਲੀ ਚੌਂ ਥਾਣਾ ਦੀ ਚਵਾਈ, ਚੰਗੀ ਪੋਲੀ ਹੈ।
ਬਿਲਕੁਲ ਬਿਲਕੁਲ ਓਕੇ, ਮੋਗੇ ਵਰਗੀ ਝੋਟੀ ਹੈ, ਕੋਈ ਥਾਂ ਤੇ ਭੂਰ ਛੱਟਾ ਨਹੀਂ, ਕੋਈ ਇੱਦਾਂ ਵੱਧ ਘੱਟ ਨਹੀਂ ਕੋਈ।
ਠੀਕ ਹੈ ਜੀ, ਆਹ ਬੱਚਾ ਵੇਖ ਲਓ। ਠੀਕ ਹੈ ਜੀ, ਠੀਕ ਹੈ। ਤੇ ਮੁੱਲ ਪਿੰਦਰ ਵੀਰੇ ਕੀ ਕਰਦੇ ਆ?
ਮੁੱਲ ਸ਼ਾਹ ਜੀ ਲੈਣ ਦੇਣ ਵਾਲਾ 82,000 ਰੁਪਈਆ, 80,000 ਦੀ ਮੈਂ ਦੇ ਦਾਂਗਾ।
80,000 ਦੀ ਤੇ 82 ਡਿਮਾਂਡ ਹੈ ਜੀ।
ਹਾਂਜੀ ਹਾਂਜੀ, 82 ਡਿਮਾਂਡ।
ਠੀਕ ਆ।
ਹਾਂਜੀ।
ਤਾਂ ਦੁੱਧ ਨਾਰਮਲੀ ਰੋਜ਼ ਦਾ ਕੰਮ ਆ ਤੁਹਾਡਾ ਵੀ, ਕਿੰਨਾ ਕੁ ਦੁੱਧ ਨਾਰਮਲੀ ਚਲੋ ਪਾ ਦੂਗੀ, ਘੱਟ ਤੋਂ ਘੱਟ ਵੀ ਗੱਲ ਕਰ ਲਈਏ?
ਦੁੱਧ ਮੇਰੇ ਸਾਡੇ ਜਿਹੜੇ ਜਿੰਨਾ ਕੁ ਸਾਡਾ ਦਿਮਾਗ ਕੰਮ ਕਰਦਾ ਵਾ ਵੀ 12 13 14 ਕਿਲੋ ਵੀ ਦੁੱਧ ਭਰਾ ਸਕਦੀ ਮੈਂ।
ਹਾਂਜੀ, ਹਾਂ, 12 ਕਿਲੋ ਤੱਕ ਵੀ ਚਲੋ ਨਾਰਮਲ ਦੇ ਸਕਦੇ।
ਮੈਂ ਚੰਗੀ ਵੱਡੀ ਆ, ਛੋਟੀ ਮੈਂ ਨਹੀਂ, ਥੋੜੀ ਸੂਝ ਆਈ ਮੈਂ। ਹਾਂਜੀ।
ਲਓ ਵੀ ਦੋਸਤੋ, ਠੀਕ ਆ, 82,000 ਤੇ 80,000 ਦੀ ਲੈ ਦੇ ਆ, ਸੋ ਜ਼ਰੂਰ ਕੰਟੈਕਟ ਕਰ ਲਿਓ। ਇਸ ਤੋਂ ਬਾਅਦ ਇੱਕ ਜਿਹੜੀ ਤੁਹਾਨੂੰ ਵਹਿੜ ਦਿਖਾਉਣੀ ਹੈ, 3 ਵਹਿੜਾਂ ਆ, ਤਿੰਨੇ ਵਹਿੜਾਂ ਗੱਭਣ ਨੇ, ਸਮਾਂ ਲੈ ਜਾਣਗੀਆਂ ਹਜੇ, ਦਿਨ ਲੈ ਕੇ ਜਾਂਦੀਆਂ ਨੇ, ਤੇ ਪੁੱਛ ਲੈਂਦੇ ਆ। ਪਿੰਦਰ ਵੀਰ, ਆ ਦੂਜੇ ਨੰਬਰ ਤੇ ਜਿਹੜੀ ਆਪਣੇ ਕੋਲ ਆ ਵਹਿੜ ਆ, ਸੂਆ ਦੱਸ ਤੋਂ ਪਹਿਲਾਂ ਤਾਂ ਕਿੰਨਵਾਂ ਸੂਗੀ ਹੈ?
ਇਹ ਜੀ ਦੂਜਾ ਸੂਆ ਵਾ।
ਦੂਜਾ।
ਹਾਂਜੀ ਹਾਂਜੀ,
ਹਾਂ, ਦੂਜਾ ਸੂਆ, ਦਿਨ
ਦੂਜਾ ਸੂਆ ਵਾ, ਦਿਨ 14 15 ਖੜਦੀ।
ਸਮਾਂ ਲੈ ਜੂ ਹਜੇ, ਹਨਾ?
ਹਾਂਜੀ ਹਾਂਜੀ, 14 15 ਦਿਨ ਆਰਾਮ ਨਾਲ ਵੱਜੀ ਲੈ,
ਬਿਲਕੁਲ ਪੂਰੇ 15 ਦਿਨ ਦੀ ਜਿਹੜੀ ਦੋਸਤੋ ਹਜੇ ਕੱਚੀ ਆ, ਠੀਕ ਆ।
ਠੰਡੀ ਸੀ ਲੈ।
ਤੇ ਸੂਆ ਦੂਜਾ, ਥਣ ਥੁਣ ਵੇਖੋਗੇ ਤੇ ਬਿਲਕੁਲ ਸੋਹਣਾ ਥਣ ਆ, ਬਿਲਕੁਲ ਹੱਥੀ ਚਵਾਈ ਵਾਲਾ ਤੇ ਪਹਿਲਣ ਵਾਲਾ ਥਣ ਆ, ਵੇਖੋ ਜੀ। ਠੀਕ ਹੈ। ਟਾਈਮ ਹਜੇ ਪੂਰਾ ਖੁੱਲ੍ਹਾ ਡੁੱਲਾ ਦੋਸਤੋ, 15 ਦਿਨ ਆ, ਬਣੂ ਤੁਹਾਨੂੰ ਪੂਰਾ, ਠੀਕ ਆ, ਬਿਲਕੁਲ ਨੇੜੇ ਜੇ ਬਣੂਗੀ ਹਜੇ। ਤੇ ਨਿੱਗਰ ਆ ਪੂਰੀ, ਵਜਨ ਵਾਲੀ ਆ, ਵਜਨ ਲੋਡ ਪੂਰਾ, ਨਿੱਗਰ ਪੂਰੀ, ਠੀਕ ਆ। ਖੋਲ ਕੇ ਵੀ ਦਿਖਾਓ ਜੀ। ਠੀਕ ਆ, ਸੂਆ ਦੂਜਾ। ਬਾਕੀ ਜਿਹੜੇ ਵੀਰ ਥੋੜ੍ਹਾ ਜਿਹਾ ਪਸ਼ੂ ਮੰਨ ਲਓ ਵੀ ਕਈ ਵਾਰਾਂ ਦੂਰ ਦੁਰਾਡੇ ਵਾਲੇ ਵੀਰ ਨੇ ਤੇ ਲੈ ਕੇ ਜਾਣਾ ਪਸ਼ੂ, ਥੋੜ੍ਹਾ ਪਸ਼ੂ ਕੱਚਾ ਭਾਲਦੇ ਨੇ, ਉਹਨਾਂ ਨੂੰ ਵੀ ਪਹਿਲ ਹੈਗੀ ਆ। ਬਾਕੀ ਸੋ ਹਰ ਇੱਕ ਤਰ੍ਹਾਂ ਦਾ ਜਿਹੜਾ ਵੀਰ ਖਰੀਦਦਾਰ ਆ, ਉਹਨੂੰ ਜਿਹੜੀ ਆ ਦੋਸਤੋ ਪਹਿਲ ਹੀ ਪਹਿਲ ਆ। ਤੇ ਬਾਕੀ ਆਹ ਤੁਸੀਂ ਵੇਖ ਸਕਦੇ ਹੋ ਥਣ ਲੇਵਾ, ਠੀਕ ਆ, ਲਾਏ ਪਈ ਆ। ਬਾਕੀ ਹਜੇ ਦਿਨ ਖੁੱਲ੍ਹੇ ਆ, ਜਿੱਦਾਂ ਵੀਰ ਨੇ ਦੱਸਤਾ ਵੀ 15 ਦਿਨ ਹਜੇ ਬਾਕੀ ਆ। ਥਣ ਥੂਣ ਚਵਾਈ ਜਿਹੜੀ ਆ ਦੋਸਤੋ ਮੁੱਠੀ ਵਾਲੀ ਆ। ਬਾਕੀ ਅਗਲੇ ਮਗਰਲੇ ਥਣਾਂ ਦਾ ਜਿਹੜਾ ਸਾਈਜ਼ ਆ ਉਹ ਬਿਲਕੁਲ ਬਰਾਬਰ ਆ। ਤੇ ਉਮੀਦ ਕਰ ਸਕਦੇ ਆ ਵੀ ਚਲੋ ਪਸ਼ੂ ਚੰਗਾ ਦੁੱਧ ਇੱਕ ਸਾਰ ਜਿਹੜਾ ਪਸਮਾ ਇੱਕ ਸਾਰ ਦੁੱਧ ਦੇਊਗਾ, ਠੀਕ ਆ।
ਅੱਛਾ, ਇਹਦਾ ਮੁੱਲ ਫਿਰ ਪਿੰਦਰ ਵੀਰੇ ਕਿੰਨਾ ਕਰਤਾ?
ਇਹਦਾ ਮੁੱਲ ਵੀਰ ਜੀ, ਜੇ ਇਹਦਾ ਵੱਛੀ ਤਿਆਰ ਹੋ ਜੇ 50,000 ਦੀ ਹੈ, ਅੱਜ 42,000 ਦੀ ਦੇ ਦਾਂਗੇ।
ਹਾਂਜੀ, 42,000 ਦੀ।
ਹਾਂਜੀ ਹਾਂਜੀ।
ਉਹ ਹਜੇ 15 ਦਿਨ ਸਾਂਭਣੀ ਵੀ ਹੈਗੀ ਆ।
ਹਾਂਜੀ, 15 ਦਿਨ ਸਾਹਮਣੇ ਪਏ।
ਬਿਲਕੁਲ।
ਹਾਂਜੀ।
ਤੇ ਅੱਜ 45 ਦੀ? ਅੱਜ 42 ਦੀ।
42,000 ਦੇ ਦਾਂਗੇ ਸ਼ਾਹ ਜੀ। ਹਾਂਜੀ ਹਾਂਜੀ।
ਸੋ ਨਿੱਗਰ ਪਿੱਠ ਪੁੜੇ ਦੀ ਆ ਦੋਸਤੋ, ਠੀਕ ਆ। ਓਵਰਆਲ ਜਿੰਨੀ ਵੀ ਆ ਬਿਲਕੁਲ ਗੁਲਾਈ ਆ, ਜਿਵੇਂ ਆਪਾਂ ਕਹਿ ਦਿੰਦੇ ਵੀ ਗੋਲ ਸਰਾਣੇ ਵਾਂਗੂ ਪਸ਼ੂ ਆ, ਠੀਕ ਆ, ਉਸ ਹਿਸਾਬ ਵੰਡਦੀ ਆ। ਹਾਈਟ ਮੀਡੀਅਮ ਤੁਸੀਂ ਇਹਦੀ ਮੇਜਰਮੈਂਟ ਕਰ ਲਿਓ, ਅਕਾਊਂਟ ਜਿਹੜੀ ਆ ਮੀਡੀਅਮ ਹਾਈਟ ਕਰ ਲਿਓ, ਠੀਕ ਆ। ਬਾਕੀ ਥਣ ਦੇ ਵੀ ਦੀ ਸਫਾਈ ਪੂਰੀ ਦਿਖਾਈ ਦੇ ਰਹੀ ਆ ਤੇ ਅੱਗੋਂ ਤੁਹਾਡਾ ਆਪਦਾ ਫੈਸਲਾ, ਤੁਹਾਡੀ ਸਮਝ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਵੱਛੀ ਦਿਖਾਉਣੇ ਆ ਤੇ ਸਮਾਂ ਇਹ ਵੀ ਥੋੜ੍ਹਾ ਜਿਹਾ ਹਜੇ ਵੱਧ ਲੈ ਕੇ ਜਾਂਦੀ ਲੱਗਦੀ ਆ, ਬਾਕੀ ਪੁੱਛ ਲੈਂਦੇ ਆ। ਸੂਆ ਇਹ ਵੀ ਦੂਜਾ ਹੀ ਹੈ ਜੀ?
ਇਹ ਪਹਿਲਾ ਸੂਆ ਜੀ, ਪਹਿਲਾਂ ਪਹਿਲਾਂ।
ਪਹਿਲਣ ਹੀ? ਠੀਕ ਹੈ ਜੀ, ਪਹਿਲਣ ਵੱਛੀ ਆ।
ਹਾਂਜੀ।
ਤੇ ਉਦੋਂ ਜਿਹੜੀ ਵੀਰ ਜੀ ਵੱਛੀ ਸੀ ਦੋਂਦੀ ਸੀ, ਉਹ ਵੇਚੀ ਸੀਗੀ, ਸੇਲ ਹੋ ਗਈ ਸੀ ਨਾ?
ਉਹ ਵੇਗੀ ਜੀ, ਵੇਗੀ। ਹਾਂ, ਉਸੇ ਦਾ ਉਹ ਇੱਕੇ ਦਿਨ ਹੀ ਸਾਰਾ ਮਾਲ ਲੈ ਕੇ ਗਿਆ।
ਬਿਲਕੁਲ ਬਿਲਕੁਲ
ਆਪਾਂ ਮੁੱਲ ਥੋੜਾ ਜਿਹਾ ਜਾਇਜ਼ ਹੈ ਨਾ, ਆਪਾਂ ਕੋਈ ਬਹੁਤਾ ਮੁੱਲ ਨਹੀਂ ਕਰੀਦਾ ਕਿ ਜਾਇਜ਼ ਜੀ, ਜਿੰਨਾ ਕੁ ਮਾਲ ਵੇਚ ਜੇ।
ਬਿਲਕੁਲ ਬਿਲਕੁਲ ਬਿਲਕੁਲ, ਜੈ ਜੀ ਆ। ਤੇ ਇਹ ਵੀ ਪਹਿਲਣ ਵੱਛੀ ਆ, ਘੱਟੋ ਘੱਟ ਸਮਾਂ ਵੀ ਇਹ ਵੀ ਲੈ ਜੂ ਖੁੱਲੇ ਡੁੱਲੇ ਦਿਨ ਕਿੰਨਾ ਕੁ?
ਇਹ ਪਹਿਲਣ ਆ ਜੀ। ਇਹ ਦਿਨ 10-12 ਦਿਨ ਦੀ ਕੱਚੀ ਆ ਬੱਚੀ।
ਠੀਕ ਹੈ ਜੀ, 10-12 ਦਿਨ।
ਤੇ ਹੋ ਸਕਦਾ 2-4 ਦਿਨ ਇੱਧਰ ਉੱਧਰ ਹੋ ਜਾਣ ਤੇ ਹੋ ਜਾਣ। ਹਾਂਜੀ ਹਾਂਜੀ।
ਵੀ 10-12 ਦਿਨ ਦਾ ਭਰਾਵੋ ਲੈ ਕੇ ਜਾਂਦੀ ਜਾਂਦੀ ਆ, ਬਾਕੀ 2 ਦਿਨ ਅਗਦੀ ਹੋ ਜਾਏ, 2 ਦਿਨ ਪਿਛੇਤੇ ਹੋ ਜਾਣ, ਉਹ ਜਿਹੜਾ ਤੁਸੀਂ ਧਿਆਨ ਦੇ ਵਿੱਚ ਆਪਦੇ ਵੀ ਰੱਖ ਲਿਓ ਨਜ਼ਰ 'ਚ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਥਣ ਥੁਣ ਜਿਹੜਾ ਤੁਸੀਂ ਆਹ ਤਸੱਲੀ ਨਾਲ ਵੇਖ ਲਓ, ਆਹ ਥਣ ਜੇ ਇੱਕ ਸਾਰ।
ਤੇ ਵੀਰ ਗੱਡੀ ਗੁੱਡੀ ਵਾਲੇ ਵੀ ਆ ਜਾਂਦੇ ਆ ਨਾ, ਫਿਰ ਉਹਨਾਂ ਦੇ ਮਤਲਬ ਦੀ ਰਹੀ ਜਾਂਦੇ ਆ।
ਬਿਲਕੁਲ ਬਿਲਕੁਲ। ਸੋ ਜਿਹੜੇ ਵੀਰ ਆਨਲਾਈਨ ਡਿਲੀਵਰੀ ਭਾਲਦੇ ਆ, ਬਾਹਰ ਜਾਂਦੀਆਂ ਨੇ ਵਹਿੜਾਂ, ਉਹਨਾਂ ਨੂੰ ਵੀ ਜਿਹੜੀ ਪਹਿਲ ਆ, ਸੋ ਜ਼ਰੂਰ ਤੁਸੀਂ ਇਹੋ ਜਿਹੇ ਪਸ਼ੂ ਖਰੀਦ ਸਕਦੇ ਹੋ, ਹਜੇ 10-10 15-15 ਦਿਨ ਕੱਚੇ। ਤੇ ਇੱਕ ਖੋਲ ਕੇ ਦਿਖਾਉਣੇ ਪਿੰਦਰ ਵੀਰ, ਉਸ ਤੋਂ ਪਹਿਲਾਂ ਦਾ ਮੁੱਲ ਕੀ ਰਹੂਗਾ?
ਮੁੱਲ ਸ਼ਾਹ ਜੀ 45,000 ਕਰਦੇ ਆ, 42 ਦੀ ਇਹ ਵੀ ਦੇ ਦਾਂਗੇ।
42 ਦੀ, ਠੀਕ ਆ।
ਹਾਂਜੀ ਹਾਂਜੀ।
ਬਾਕੀ ਜਿੰਨੀ ਕੁ ਸੰਭੀ ਸੁੰਭੀ ਆ, ਬਸ ਇਹਨਾਂ ਵੀ ਕੋਈ 10 ਕੁ ਦਿਨ ਬੰਦਾ ਸਾਂਭ ਲੇ ਤੇ ਦੋ ਪੈਸੇ ਨਫਾ ਵੀ ਦੇ ਦੇ।
ਹਾਂਜੀ ਹਾਂਜੀ।
ਅੱਜ 42 ਦੀ ਆ, ਠੀਕ ਹੈ ਠੀਕ ਹੈ।
ਅੱਜ 42 ਦੇ ਦਾਂਗੇ।
ਹਾਈਟ ਕੱਦ ਪੂਰਾ ਹੈਗਾ, ਜਿੱਦਾਂ ਆਪਾਂ ਨਾਰਮਲ HF ਵੱਛੀਆਂ ਦੇਖਦੇ ਹਾਂ ਦੋਸਤੋ, ਹਾਈਟ ਕੱਦ ਪੂਰਾ, ਥਣ ਤੁਹਾਨੂੰ ਦਿਖਾਤੇ ਆ, ਬਾਕੀ ਪਿਓਰ ਜਾਤ ਵਾਲੀ ਆ, ਠੀਕ ਆ, ਡੱਬੀ ਵੱਛੀ ਆ। ਸੋ ਅੱਗੇ ਮੌਸਮ ਨੂੰ ਵੇਖਦੇ ਹੋਏ ਥੋੜ੍ਹਾ ਜਿਹਾ ਜਿੱਦਾਂ ਗਰਮੀ ਦਾ ਵਧੇਰੇ ਪੱਖ ਜਿਹੜਾ ਹੈਗਾ, ਹਾਫ ਤੋਂ ਥੋੜ੍ਹਾ ਜਿਹਾ ਵੱਧ ਆਪਾਂ ਕਾਊਂਟ ਕਰ ਲਈਏ ਤੇ ਗਰਮੀ ਦਾ ਵੱਧ ਪੱਖ ਨਿਕਲ ਵੀ ਗਿਆ। ਥੋੜ੍ਹਾ ਜਿਹਾ ਆਉਣ ਵਾਲਾ ਸਮਾਂ ਜਿਹੜਾ ਦੋਸਤੋ ਥੋੜ੍ਹਾ ਜਿਹਾ ਠੰਡਾ ਵੀ ਰਹੂਗਾ, ਇਸ ਕਰਕੇ ਥੋੜ੍ਹੀ ਜਿਹੀ HF ਜਿਹੜੀ ਵਹਿੜ ਦੀ ਆ ਉਹ ਕਿਤੇ ਨਾ ਕਿਤੇ ਮੰਗ ਜਿਹੜੀ ਆ ਅੱਗੇ ਤੋਂ ਅਗਾਂਹ ਵਧਣੀ ਵੀ ਸ਼ੁਰੂ ਹੋ ਜਾਊਗੀ, ਠੀਕ ਆ। ਅਤੇ ਹਜੇ 15 ਕੁ ਦਿਨ ਦਾ ਸਮਾਂ ਤੁਸੀਂ ਅਪਰੋਕਸੀਮੇਟਲੀ ਘੱਟੋ ਘੱਟ ਮੰਨ ਕੇ ਚੱਲੋ। ਆਹ ਲਓ ਜੀ, ਠੀਕ ਆ। ਤੇ ਇਸ ਤੋਂ ਬਾਅਦ ਪਿੰਦਰ ਵੀਰ ਇੱਕ ਹੋਰ ਆਪਣੇ ਕੋਲ ਜਿਹੜੀ ਲਾਸਟ ਦੇ ਵਿੱਚ ਇਹ ਵਹਿੜ ਆ, ਇਹ ਵੀ ਇਸੇ ਤਰ੍ਹਾਂ ਹੀ ਆ, ਇੰਨੀ ਕੁ ਕੱਚੀ ਹੈ?
ਨਹੀਂ ਜੀ, ਇਹ ਤਿਆਰ ਵਾ, ਇਹ 5-6 ਦਿਨਾਂ ਦੀ ਖੇੜਾ, ਹਫ਼ਤੇ ਦੇ ਅੰਦਰ ਬਾਅਦ ਸੂ ਪੂਗੀ।
ਮਤਲਬ ਕਿ ਇਹ ਨਾ ਦਿਨ ਬ ਦਿਨ ਹੁਣ ਪੂਰਾ ਬਣਦੀ ਜਾਣਾ ਇਹਨੇ ਵੀ।
ਬੰਦ ਹੀ ਜਾਣਾ ਜੀ। ਹਾਂਜੀ, ਇਹ ਦੂਜਾ ਸੂਆ ਜੀ।
ਸੂਆ ਕਿੰਨਵਾਂ ਜੀ? ਦੂਜਾ ਸੂਆ। ਠੀਕ ਆ, ਦੂਜਾ ਸੂਆ ਦੋਸਤੋ। ਫੇਸ ਕੁਆਲਿਟੀ ਚੰਗੀ ਜੇ, ਬਿਲਕੁਲ ਬੋਦੀ ਵਾਲੀ ਵੈੜ ਆ, ਛੋਟਾ ਜਿਹਾ ਕੰਨ, ਫੇਸ ਕੁਆਲਿਟੀ ਤੁਸੀਂ ਵੇਖ ਲਓ। ਠੀਕ ਆ ਜੀ। ਸੋ ਸਰੀਰਕ ਢਾਂਚਾ ਚੰਗਾ ਸੋਹਣਾ ਹੈਗਾ, ਵੱਡੇ ਕੱਦ ਕਾਠ ਦੀ ਆ। ਤੇ ਸੂਆ ਦੂਜਾ, ਸੂਆ ਦੂਜਾ, ਇੱਕ ਹਫਤਾ ਬਾਕੀ ਸੂਣ ਦੇ ਵਿੱਚ ਲਾਏ ਪਈ ਆ। ਬਾਕੀ ਨੇੜੇ ਜੇ ਪਸ਼ੂ ਆ ਜਿਹੜਾ ਦੋਸਤੋ, ਦਿਨ ਦਿਨ ਦੇ ਵਿੱਚ ਪੂਰੀ ਤਿਆਰੀ ਕਰੀ ਜਾਣੀ ਹੈ। ਸੋ ਜਿਵੇਂ 2 ਦਿਨ 4 ਦਿਨ ਰਹਿ ਗਏ ਤੇ ਪੂਰੀ ਤਿਆਰੀ ਕਰ ਜਾਣੀ ਆ। ਤੇ ਖੁੱਲ ਜਾਣੇ ਆ, ਲੜ ਲੁੜ ਕਾਫੀ ਜ਼ਿਆਦਾ, ਢਿੱਲਾਂ ਢੁੱਲਾਂ ਕਾਫੀ ਆ। ਸੋ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਠੀਕ ਹੈ। ਅੱਜ ਪਸ਼ੂ ਜਿਹੜੇ ਆ ਦੋਸਤੋ ਉਸ ਹਿਸਾਬ ਵੰਡਦੇ ਆ ਵੀ ਹੋ ਸਕਦਾ ਵੀ ਕਿਸੇ ਨੇ ਵੀਰ ਨੇ ਸਫ਼ਰ ਦੂਰ ਦਾ, ਸਾਡੇ ਫੋਨ ਕਾਲਾਂ ਕਾਫੀ ਆਉਂਦੀਆਂ ਨੇ ਵੀਰਾਂ ਦੀਆਂ, ਆਊਟ ਆਫ ਸਟੇਟਾਂ ਦੇ ਵਿੱਚੋਂ ਵੀ ਆਉਂਦੇ ਆ ਪਸ਼ੂ ਜਿਨ੍ਹਾਂ ਨੇ ਖਰੀਦਣੇ ਆ, ਕੋਈ 8-8 10-10 ਵਹਿੜਾਂ ਭਰਨੀਆਂ ਹੁੰਦੀਆਂ ਨੇ ਉਹਨਾਂ ਲਈ ਵੀ ਜਿਹੜੀਆਂ ਦੋਸਤੋ ਇਹ ਵਹਿੜਾਂ ਬਿਲਕੁਲ ਲਾਹੇਵੰਦ ਆ, ਕਿਉਂਕਿ ਹਜੇ 10-10 ਦਿਨ, ਕੋਈ 5 ਦਿਨ, ਇੱਕ ਹਫ਼ਤਾ ਬਿਲਕੁਲ ਸਮਾਂ ਲੈ ਕੇ ਜਾਂਦੀਆਂ ਨੇ। ਲਿਆਓ ਜੀ, ਮੋੜ ਦਈਏ। ਤਿੱਪਣ ਦੇ ਪਿੰਦਰ ਵੀਰ ਵੈਸੇ ਚਾਰ ਥਾਂ ਨਹੀਂ ਚੱਲਦੇ ਆ, ਪਿੱਛੇ ਛਾੜ ਜੀ ਵੱਖਰੀ ਬੱਚੇ ਬੁੱਚੇ ਜੇ ਬੱਚੇ।
ਛਾਟਾਂ ਉਧਰ ਵੈਸੇ ਹੀ ਲੱਗੀਆਂ ਵਾ, ਉਹ ਫੁੱਟਾਂ ਹੀ ਲੱਗੀਆਂ ਵਾ। ਅਗਲੇ ਥਾਂ ਮਾ ਚਾਰ ਬਹੁਤ ਚੰਗੀ ਇੱਧਰ ਆ ਥਾਂ।
ਬਸ ਠੀਕ ਹੈ ਜੀ। ਮੋਸਟਲੀ ਜਿਹੜਾ ਦੋਸਤੋ ਸ਼ੋਅ ਹੋ ਜਾਂਦੀਆਂ ਨੇ, ਫੋਟਾਂ ਜਿਹੀਆਂ ਹੁੰਦੀਆਂ ਨੇ ਵਹਿੜਾਂ ਦੇ ਵਿੱਚ, ਮੋਸਟਲੀ ਵੇਖਣ ਦੇ ਵਿੱਚ ਆਉਂਦੀਆਂ ਨੇ। ਫਿਲਹਾਲ ਜਿਹੜੇ ਆ ਸਰੂ ਆ ਉਹ ਚਾਰ ਹੀ ਆ। ਠੀਕ ਹੈ ਜੀ, ਚਾਰ ਥਾਣੀ ਪ੍ਰੋਪਰ ਚੱਲਦੇ ਆ, ਤਿੱਪਣ ਤੇ ਚਾਰ ਥਾਣੀ ਚੱਲਣਗੇ। ਸੋ ਭਾਅ ਪੜਤੇ ਵਿੱਚ ਆ ਦੋਸਤੋ, ਕਿਉਂਕਿ ਪਸ਼ੂ ਥੋੜ੍ਹਾ ਥੋੜ੍ਹਾ ਸਮਾਂ ਹਜੇ ਲੈ ਕੇ ਜਾਂਦੇ ਆ, ਇਸ ਕਰਕੇ ਤਿਆਰੀ ਦੇ ਵਿੱਚ ਦੋ ਪੈਸੇ ਜਾਂ ਸੇਲ ਪਰਚੇਜ ਵਾਲੇ ਵੀਰ ਨੂੰ ਦੇਣਗੇ ਵੀ ਜ਼ਰੂਰ। ਤੇ ਇਹਦਾ ਮੁੱਲ ਵੀਰ ਕਿੰਨਾ ਕਰਦੇ ਫਿਰ?
ਮੁੱਲ ਸ਼ਾਹ ਜੀ ਇਹਦਾ ਭਾਵੇਂ 50 ਕਰੀ ਜਾਈਏ, 45,000 ਦੀ ਉਸੀ ਦੇ ਦਾਂਗੇ।
ਇਹ ਵੀ 45 ਦੀ?
ਹਾਂ, 45।
ਠੀਕ ਹੈ ਜੀ।
ਹਾਂਜੀ।
ਤੇ ਪਿੰਦਰ ਵੀਰ ਅੱਜ ਪਸ਼ੂ ਇਹੋ ਸੀ ਚਾਰ ਨਗ?
ਹਾਂਜੀ, ਇਹੋ ਹੀ ਜੀ। ਹਾਂਜੀ।
ਤੇ ਬੋਲ ਗਏ ਨੰਬਰ?
ਨੰਬਰ ਜੀ 76968 68905।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਪਿੰਦਰ, ਪਿੰਡ ਸਰਾਲੀ ਮਾਂਡਾ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚਾਰ ਨਾਗ ਦਿਖਾਏ ਆ, ਚਾਰੇ ਨਾਗ ਜਿਹੜਾ ਦੋਸਤੋ ਫਿੱਟ ਬੈਠੂਗਾ ਪਸ਼ੂ ਤਸੱਲੀ ਕਰ ਲਿਓ ਘਰ ਵਿਜ਼ਿਟ ਕਰਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।